ਜੇ ਮੇਰੇ ਵੇਲੇ ਇਹ ਟੌਪ ਦਾ ਹੁੰਦਾ ਨਾ ਉਦੋਂ ਆਫੀਸਰ, ਤੇ ਜੋ ਜਨਰਲ ਵੈਦਿਆ ਉਹਨਾਂ ਨਾਲ ਹੋਈ ਹੈਗੀ ਆ ਜਾਂ ਲਲਿਤ ਮਾਕਨ ਜਾਂ ਰਜਨ ਦਾਸ ਨਾਲ ਹੋਈ ਆ, ਇਹ ਵੀ ਇੱਕ ਪ੍ਰਾਇਓਰਟੀ ਹੋਣਾ ਸੀਗਾ।
ਹੂੰ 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 ਹੂੰ
ਕਿਉਂਕਿ ਮੈਂ ਜਦੋਂ ਘਰੋਂ ਗਿਆ ਹੈਗਾ, ਸਾਰਿਆਂ ਨਾਲੋਂ ਪਹਿਲੇ ਮੇਰੇ 'ਤੇ ਜਿਹੜਾ ਦੋਸ਼ ਲੱਗਿਆ ਸੀਗਾ ਉਹ ਇੱਕ ਐਸ ਐਸ ਪੀ ਸੀਗਾ, ਜਿਹੜਾ ਕਿ ਬਹੁਤ ਬਦਨਾਮ ਐਸ ਐਸ ਪੀ ਸੀਗਾ, ਏ ਪੀ ਪਾਂਡੇ।
ਹੂੰ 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 ਬਿਲਕੁਲ।
ਉਹਦੇ ਉਦੋਂ ਉਹ ਸੀਨੀਅਰ ਸੁਪਰਡੈਂਟ ਪੁਲਿਸ ਲੁਧਿਆਣਾ ਸੀਗਾ।
ਹੂੰ
ਸਾਡੇ 'ਤੇ ਮੇਰੇ 'ਤੇ ਦੋਸ਼ ਹੈਗਾ ਕਿ ਮੈਂ ਉਹਨੂੰ ਅਸੈਸੀਨੇਟ ਕਰਨ ਦੀ ਅਟੈਂਪਟ ਕੀਤੀ ਹੈਗੀ ਆ, ਪਰ ਉਹਦੇ 'ਚੋਂ ਬਚ ਗਿਆ ਸੀਗਾ।
ਹੂੰ ਹੂੰ
ਉਹ ਵੀ ਬੜਾ ਮਸ਼ਹੂਰ ਸੀਗਾ, ਉਹਨੇ ਬਹੁਤ ਸਿੱਖ ਨੌਜਵਾਨਾਂ ਦਾ ਕਤਲ ਕੀਤਾ ਸੀਗਾ ਅਤੇ ਉਹਦੇ 'ਚ ਉਹਦੇ ਕਰਕੇ ਉਹਨਾਂ ਨੇ ਫੀਤੀਆਂ ਵੀ ਲਵਾਈਆਂ ਸੀਗੀਆਂ।
ਹੂੰ ਹੂੰ
ਅਤੇ ਪਰ ਜੇ K P S ਗਿੱਲ ਹੁੰਦਾ ਤਾਂ ਪੰਗਾ ਤਾਂ ਜ਼ਰੂਰ ਲੈਂਦੇ, ਅੱਗੇ ਸਕਸੈਸ ਮਿਲਣੀ ਨਾ ਮਿਲਦੀ ਇਹ ਡਿਫਰੈਂਟ ਗੱਲ ਆ।
ਹੂੰ ਹੂੰ ਹੂੰ।